ਰਸਦੇ ਕੀ ਬਟਾਲਾ ਦੇ ਪ੍ਰੇਮ ਨਗਰ ਮੁਹੱਲਾ ਦੇ ਵਿੱਚ ਚਮਤਕਾਰੀ ਸ਼ਤ ਮੰਦਰ ਹੈ ਜਿਸ ਮਾਹ ਸ਼ਿਵਰਾਤਰੀ ਦੇ ਪਾਵਨ ਮੌਕੇ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਇਸ ਤੋਂ ਪਹਿਲਾਂ ਮੰਦਰ ਵਿੱਚ ਹੋਰ ਧਾਰਮਿਕ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ ਸੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਪ੍ਰੇਮ ਨਗਰ ਮੁਹੱਲਾ ਵਿੱਚ ਚਮਤਕਾਰੀ ਸ਼ਤ ਮੰਦਰ ਵਿੱਚ ਮਾਹ ਸ਼ਿਵਰਾਤਰੀ ਦੇ ਮੌਕੇ ਤੇ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਸ਼ਿਵ ਪਗ ਨੇ ਪਹੁੰਚ ਕੇ ਪਰਗਵਾਨ ਸ਼ੁਭ ਆਸ਼ੀਰਵਾਦ ਪ੍ਰਾਪਤ ਕੀਤਾ। ਕੀ ਕਹਣਾ ਚਾਹਦੇ ਹੋ ਸ਼ਿਵ ਆਪੂ ਲੈ ਕੇ ਤੇ ਅੱਜ ਇਹ ਜਿਹੜੀ ਸ਼ੋਭਾ ਯਾਤਰਾ ਭੋਲੇ ਸੰਗਤਿ ਭਰਾ ਦੇ ਰੋਸ ਤੇ ਨਿਕਲਣ ਜਾ ਰਹੀ ਉਹਨੂੰ ਲੈ ਕੇ ਜੀ ਕਹਿੰਦੇ। ਅੱਜ ਪਹਿਲੇ ਤੇ ਮੈਂ ਸਾਰੇ ਇਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹਨਾ ਕਿ ਅੱਜ ਸ਼ਿਵਰਾਤਰੀ ਦਾ ਬਹੁਤ ਪਵਿੱਤਰ ਦਿਨ ਹੈ ਤੇ ਬਟਾਲੇ ਸ਼ਹਿਰ 'ਚ ਇਹਨੂੰ ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਜਗ੍ਹਾ-ਜਗ੍ਹਾ ਲੰਗਰ ਲੱਗੇਦੇ ਆ ਤੇ ਇਸ ਇਹਦੇ ਸੰਪਰਕ 'ਚ ਸਾਡੇ ਪ੍ਰੇਮਨਗਰ ਮਹੱਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੇ ਮੈਂ ਮਹਾਰਾਜ ਜੀ ਅੱਗੇ ਅਰਦਾਸ ਕਰਨਾ ਕਿ ਇਦਾਂ ਹੀ ਲੰਗਰ ਲੱਗਦੇ ਰਹਿਣ ਸਾਡੇ ਪੰਜਾਬ ਤੇ ਸਾਡਾ ਬਟਾਲਾ ਜਿਹੜਾ ਚੜ੍ਹਦੀ ਕਲਾ ਚ ਰਹੇ ਧੰਨਵਾਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸ਼ਿਵਰਾਤਰੀ ਲੈ ਕੇ ਤੇ ਅੱਜ ਦੀ ਐਸੀ ਸ਼ੋਭਾ ਯਾਤਰਾ ਲੈ ਕੇ ਜਿਹੜੀ भोले ਸ਼ੰਕਰ ਦੀ ਬਰਾਤ ਦੇ ਰੂਪ ਚੱਲੀ ਜਾਂਦੀ ਹੈ ਤੇ ਬਹੁਤ ਮਹਾਨ ਪर्व ਸ਼ਿਵਰਾਤਰੀ ਜੋ ਬੋਲੇਨਾਥ ਮਹਾਦੇਵ ਦਾ ਪਰਵ ਹਰ ਸਾਲ ਮਨਾਇਆ ਜਾਂਦਾ ਬੜੀ ਧੂਮ ਦੇ ਨਾਲ ਇਹ ਜਿਹੜਾ ਪ੍ਰੇਮਨਗਰ ਦਾ ਰਸਲਾਮ ਵਿਖੇ ਚਮਤਕਾਰੀ ਮੰਦਿਰ ਬੋਲੇਨਾਥ ਦਾ ਸ਼ਿਵ ਮੰਦਿਰ ਇਸ ਵਿੱਚ ਹਰ ਸਾਲ ਸ਼ੋਭਾ ਯਾਤਰਾ ਨਿਕਲਦੀ ਆ ਔਰ ਸਾਰੇ ਹੀ ਲੋਕ ਬਟਾਲਾ ਵਾਸੀ ਬੜੀ ਧੂਮ ਧਾਮ ਦੇ ਨਾਲ ਇੱਥੇ ਪਹੁੰਚਦੇ ਨੇ ਔਰ ਸ਼ਮੂਲੀਅਤ ਕਰਦੇ ਨੇ ਇੱਥੇ ਕੋਈ ਕਿਸੇ ਦੀ ਪਾਰਟੀ ਦੀ ਗੱਲ ਨਹੀਂ ਸਾਰੇ ਹੀ ਇੱਥੇ ਨਤਮਸਤਕ ਹੁੰਦੇ ਨੇ ਤੇ ਮੈਂ ਅੱਜ ਦੇ ਇਸ ਪੁਰਬ ਤੇ ਬਹੁਤ ਮੋਤ ਮੁਬਾਰਕ ਦਿੰਦਾ ਸਾਰਿਆਂ ਨੂੰ ਔਰ ਖਾਸ ਕਰ ਇਥੋਂ ਦੇ ਜੇ ਟਰਸਟ ਨੂੰ ਜੋ ਹਰ ਸਾਲ ਸ਼ੋਭਾ ਯਾਤਰਾ ਬੜੀ ਧੂਮ ਧਾਮ ਨਾਲ ਮਨਜ਼ਰ ਸਾਰਿਆਂ ਨੂੰ ਮੇਰੇ ਵੱਲੋਂ ਇਸ ਮਹਾਨ ਪੁਰਬ ਦੀ ਬਹੁਤ ਬਹੁਤ ਮੁਬਾਰਕ ਸ਼ੁਭਨਾਮ ਜੀ ਆਪਣਾ ਮੇਰਾ ਨਰੇਸ਼ ਵਰਮਾ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਇਸ ਜਿਹੜੀ ਪੁਲਿਸ਼ਨ ਕਦੀ ਪ੍ਰਾਤਿਕਲ ਨਹੀਂ ਇਹ ਸ਼ੋਭਾ ਯਾਤਰਾ ਬਹੁਤ ਪੁਰਾਣੀ ਨਿਕਲ ਰਹੀ ਹੈ ਇਹ ਐਦਾ ਘਰ ਵਿੱਚ ਵੀ ਲੋਕਾਂ ਦਾ ਵਿਆਹ ਹੋਏ ਤਾਂ ਸ਼ਾਇਦ ਨਾ ਭਗਣਾ ਲੋਕੀ ਤਾਂ ਆਪਾਂ ਤਿੰਨ ਦਿਨ ਲਗਾਤਾਰ ਪ੍ਰੋਗਰਾਮ ਚੱਲਦਾ ਬਹੁਤ ਵੱਡੀ ਸ਼ੋਭਾ ਯਾਤਰਾ ਸ਼ਾਇਦ ਬਟਾਲੇ ਜਾਂ ਹੋਜੀ ਸ਼ੋਭਾ ਯਾਤਰਾ ਕੋਈ ਕਰਦਾ ਹੋਵੇ ਦਾ ਸ਼ੰਕਰ ਮਹਾਰਾਜ ਫਰਮਾਈ ਦੱਸ ਦਿਓ ਅੱਜ ਕਿਸ ਮੁਤਲਕ ਕਿਸ ਪਵਾਂ ਯਾਤਰਾ ਕੱਢੀ ਆ ਅੱਜ ਸ਼ੰਕਰ ਜੀ ਆਉਂਦੀ ਸ਼ਾਦੀ ਹੈ ਜੋ ਹਰ ਸਾਲ ਆਈ ਇਸਾਂ ਸ਼ੋਭਾ ਯਾਤਰਾ ਨੂੰ ਕਰਦੇ ਆ ਤੇ ਇਸ ਸ਼ੋਭਾ ਯਾਤਰਾ 'ਚ ਸਾਰੇ ਸ਼ਹਿਰ ਦੇ ਲੋਕ ਕੋਈ ਨਹੀਂ ਤੀਂ ਹੁੰਦਾ ਭਾਜੇਪੀ ਚਾਰ ਜੰਡੀਆਂ ਪਾਰਟੀਆਂ ਆ ਸਦਾ ਰਹ ਸਭਾਂ ਦੇ ਸਾਰਿਆਂ ਦਾ ਇਹ ਮਿਲ ਜੁਲ ਕੇ ਅੱਥੇ ਭੰਡਾਰਾ ਵੀ ਚੱਲਦਾ ਹੈ ਤਿੰਨ ਦਿਨ ਭੰਡਾਰਾ ਚੱਲਦਾ ਹੈ ਅੱਜ ਸ਼ੋਭਾ ਯਾਤਰਾ ਹੈ ਕੱਲ ਜਾਗਰਣ ਹੈ ਤੇ ਮੈਂ ਸਾਰੇ ਸ਼ਹਿਰ ਵਾਸੀ ਨੂੰ ਕਹਿੰਦਾ ਇਸੇ ਤਰ੍ਹਾਂ ਮਿਲ ਜੁਲ ਕੇ ਅੱਥੇ ਨੂੰ ਮਨਾਇਆ ਕਰੋ ਕੀ ਕੋਈ ਖਾਸ ਰਿਤਾ ਹੈ ਸ਼ੋਭਾ ਯਾਤਰਾ ਵਿੱਚ ਕੋਈ ਖਾਸ ਨਹੀਂ ਅੱਥੇ ਖਾਸ ਹੀ ਹੈ ਵੇ ਅੱਥੇ ਭੋਲੇਨਾ ਦਾ ਮੰਦਿਰ ਹੈ ਉਹਨੂੰ ਭੋਲੇਨਾ ਦਾ ਮੰਦਿਰ ਹੈ ਚਮਕਚਾਰੀ ਮੰਦਿਰ ਹੈ ਚਮਕਚਾਰੀ ਮੰਦਿਰ ਹੈ ਹਾਂ ਜੀ ਜੀ ਲੰਦਾ ਉਹਦੀ ਅਰਦਾਸ ਪੂਰੀ ਹੁੰਦੀ ਜੋ ਮੰਗਾ ਉਹ ਨਾ ਕੀ ਆਪਣਾ ਸੁਭਨਾਮ ਜੀ ਹਾਂਜੀ ਮੇਰਾ ਨਾਮ ਕਵਿਤਾ ਹੋਇਆ ਠੀਕ ਹੈ ਨਾ ਜੰਦੇ ਹੋ ਕਿਸ ਤਰੀਕੇ ਦੀ ਇਹ ਸਾਰੀ ਬਰਾਤ ਲੈਂਦੀ ਹੈ ਕਿਸ ਮੁਤਲਕ ਕੱਢੀ ਜਾਂਦੀ ਹੈ ਕੀ ਕੁਝ ਹੁੰਦਾ ਹੈ ਇਹਦੇ ਵਿੱਚ ਇਹ ਜੀ ਭੋਲੇ ਸ਼ੰਕਰ ਦੀ ਬਰਾਤ ਅਸੀਂ ਇੱਥੇ 31 ਸਾਲ ਤੋਂ نکال ਰਹੇ ਹਾਂ ਇਹ ਜਿਹੜੀ ਬਰਾਤ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਇਨਵੀਟੇਸ਼ਨ ਦਿੰਨੇ ਆ ਸਾਰੇ ਇੱਥੇ ਤੂਮ ਤਾਂ ਨਾਲੇ ਮਤਲਬ ਕਿ ਸ਼ਾਦੀ ਦਾ ਪ੍ਰੋਗਰਾਮ ਬਣਾਇਆ ਜਾਂਦਾ ਹੈ ਅੱਜ ਅਸੀਂ ਇੱਥੋਂ ਆਪਣੇ ਮੰਦਿਰ ਤੋਂ ਲੈ ਕੇ ਦੇਰ ਗਾਂਧੀ ਚੌਕ ਤੋਂ ਹੋ ਕੇ ਤੇ ਫਿਰ ਅਸੀਂ ਆਪਣੇ ਮੰਦਿਰ ਜਾਵਾਂਗੇ ਸਾਰੇ ਇਸ ਦਿਨ ਬੜੇ ਸ਼ਤੂਮਤਾਂ ਦੇ ਨਾਲ ਸਾਰੇ ਦੇਖੋ ਸੰਗਤ ਕਿੰਨੀ ਖੁੱਲ੍ਹਿਆ ਅੱਜ ਖਾਸ ਕੀ ਰਿਤਾਇਤ ਵਿੱਚ ਦੇਖਣ ਵਾਲਾ ਦੇਖਣ ਵਾਲਾ ਕੀ ਹੁੰਦਾ ਖਾਸ ਤੌਰ ਤੇ ਅਗਰ ਜਦੋਂ ਨਿਕਲਦੀ ਹੈ ਬਰਾਤ ਕਿਸ ਕਿਸ ਤਰੀਕੇ ਦੀ ਹੁੰਦੀ ਹੈ ਜਿਸ ਤਰ੍ਹਾਂ ਆਮ ਲੋਕਾਂ ਦੀ ਬਰਾਤ ਹੁੰਦੀ ਹੈ ਉਹਤਲਾ ਕੀ ਖਾਸ ਹੁੰਦਾ ਹੈ ਦੇਖੋ ਭਗਵਾਨ ਦੀ ਬਰਾਤ ਤੇ ਖਾਸ ਹੀ ਹੋਏਗੀ ਆਮ ਲੋਕਾਂ ਨਾਲ ਥੋੜੀ ਨਾ ਇਹ ਬਹੁਤ ਵਧੀਆ ਬਹੁਤ ਉਤਸ਼ਾਹ ਦੇ ਨਾਲ ਬੜੀ ਸ਼ਰਧਾ ਦੇ ਨਾਲ ਸਾਰੇ ਭਗਤ ਜਿਹੜੇ ਨੇ ਇਹ ਬਰਾਤ ਨੂੰ ਕੱਢਦੇ ਨੇ